ਅੱਖੀਂ ਬਾਝੋਂ ਵੇਖਣਾ, ਵਿਣ ਕੰਨਾ ਸੁਣਨਾ।
ਅੱਜ ਅਸੀਂ ਪਹੁੰਚੇ ਫਿਰੋਜ਼ਪੁਰ। ਇੱਥੇ ਨੌਜਵਾਨ ਜਿੰਨੇ ਵੀ ਸਾਡੇ ਇਸ ਇਲਾਕੇ ਦੇ ਵੀ ਹੈ, ਦੁਆਬੇ ਦੇ, ਇਹ ਗੱਭਰੂ ਸਾਰੇ ਇਹ khalsa aid ਨਾਲ ਜੁੜੇ ਹੋਏ ਹੈ। ਇਹ ਤਾਂ ਸਾਰਿਆਂ ਨੇ ਰਲ ਮਿਲ ਕੇ ਜਿੱਥੇ ਜਿੱਥੇ ਜ਼ਰੂਰਤ ਹੈ ਹੌਲੀ ਹੌਲੀ ਸਾਰੀਆਂ ਪੂਰੀਆਂ ਕਰ ਰਹੇ ਹੈ।
ਵਿਣ ਕੰਨਾ ਸੁਣਨਾ।
ਤੇ ਬਾਹਲਾ ਬਾਹਲਾ ਧੰਨਵਾਦ ਮਹਾਰਾਜ।
ਕੋਈ ਨਾ ਭੈਣੇ, ਰੱਬ ਭਰਨ ਵਾਲਾ।
ਫਿਰ ਇਹ ਗਏ ਤੇ ਆਂਦੇ ਵੀ ਇਹ ਕੀ ਗੱਲ ਹੋਈ ਆ? ਮੈਂ ਕਿਹਾ ਇਸ ਤਰ੍ਹਾਂ ਮੱਝ ਵੀ ਮੁੱਕ ਗਈ, ਸਾਨੂੰ ਤਿੰਨ ਮਹੀਨੇ ਹੋ ਗਏ ਅਸੀਂ ਸੁੱਕੇ ਦੁੱਧ ਦੀ ਚਾਹ ਬਣਾ ਕੇ ਪੀਂਦੇ ਆ। ਮੈਂ ਇਹਨਾਂ ਦਾ ਪੁੱਤ ਬਹੁਤ ਬਹੁਤ ਧੰਨਵਾਦ ਕਰਦੀ ਆ khalsa aid ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਅੱਜ ਸਾਡੀ ਗਈ ਹੋਈ ਮੱਝ ਵਾਪਸ ਸਾਡੇ ਘਰੇ ਆ ਗਈ।
ਜੀਵਤ ਮਰਣਾ, nanak ਹੁਕਮ ਪਛਾਣ ਕੇ ਤਉ ਖਸਮੈ ਮਿਲਣਾ।
ਬਹੁਤ ਚੜ੍ਹਦੀ ਕਲਾ ਚ ਨੇ, ਗੁਰੂ ਦੇ ਭਾਣੇ ਚ ਨੇ।
nanak ਹੁਕਮ ਕੇ ਤਉ ਖਸਮੈ ਮਿਲਣਾ।
ਹਾਂਜੀ, ਬਸ ਚੜ੍ਹਦੀ ਕਲਾ ਚ।
ਦੋਨਾਂ ਕਿਡਨੀਆਂ ਮੇਰੀਆਂ ਜਿਹੜੀਆਂ ਡੈੱਡ ਹੋ ਚੁੱਕੀਆਂ, ਮੇਰਾ ਡਾਇਲਸਿਸ ਹੋ ਰਿਹਾ ਵਾ। ਤੇ ਮੈਂ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਵਾਂ, ਅਸੀਂ ਦੋਵੇਂ ਜੀ ਰਹਿ ਰਹੇ ਆ। ਸਾਡਾ ਮਕਾਨ ਵੀ ਹੜ੍ਹਾਂ ਕਰਕੇ ਜਿਹੜਾ ਉਹ ਗਿਰ ਗਿਆ ਵਾ। ਪਲਾਸਟਿਕ ਦਾ ਤੰਬੂ ਲਾ ਕੇ ਉਹਦੇ ਵਿੱਚ ਅਸੀਂ ਰਹਿ ਰਹੇ ਆ। khalsa aid ਵਾਲੇ ਮੇਰੇ ਕੋਲ ਗਏ ਸੀ, ਇਹਨਾਂ ਮੇਰੀ ਮਦਦ ਕੀਤੀ ਆ ਤੇ ਹੁਣ ਸਾਨੂੰ ਅੱਜ ਇਹਨਾਂ ਨੇ khalsa aid ਵਾਲਿਆਂ ਨੇ ਕਿਹਾ ਵੀ ਤੁਹਾਨੂੰ ਇੱਕ ਅਸੀਂ ਮੱਝ ਦੇ ਰਹੇ ਆ। ਤੇ ਹੁਣ ਮੈਨੂੰ ਇਹ ਵੀ ਕਹਿ ਰਹੇ ਆ ਵੀ ਤੇਰਾ ਅਸੀਂ ਘਰ ਵੀ ਬਣਾ ਕੇ ਦੇਵਾਂਗੇ। ਮੈਨੂੰ ਪੂਰੀ ਆਸ ਆ ਵੀ ਮੇਰੀ ਇਹ ਮਦਦ ਕਰਨਗੇ, ਮੈਨੂੰ ਬੜਾ ਵਿਸ਼ਵਾਸ ਹੈ ਇਹਨਾਂ ਤੇ।
ਚੰਦ ਅਨੇਰਾ ਕੇ ਕਰੇ, ਪੌਣ ਪਾਣੀ ਕਿਆ ਜਾਤ। ਅੱਗੀ ਪਾਲਾ ਕੇ ਕਰੇ, ਸੂਰਜ ਕੇ ਹੀ।
ਨਹੀਂ, ਮਾਲਕ ਦੀ ਮਾਲਕ ਦੀ ਬਾਬਾ ਰਾਮਦਾਸ ਗੁਰੂ ਸਾਹਿਬ ਦੀ ਮਿਹਰਬਾਨੀ। ਬੈਠੋ ਬੈਠੋ ਭੈਣੇ ਤੁਸੀਂ। ਤੁਸੀਂ ਵੀ ਸਾਰੇ ਨਿਕਲੋ, ਜਿੰਨੇ ਕੁ ਜੋਗੇ ਮਦਦ ਕਰੋ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲਣ ਫਾਦਲ ਨਾਨਕਾ, ਦੁੱਖ ਸੁੱਖ ਖਸਮੈ ਪਾਸ। ਬੋਲਣ ਫਾਦਲ।